ਆਪਣੇ ਪੰਜਾਬ ਵਾਲਿਆਂ ਦੇ ਵਿੱਚ ਕੀੜਾ ਕਿ ਟੂਰਿਸਟ ਕਿਵੇਂ ਪੜ੍ਹਨਗੇ, ਟੂਰਿਸਟ ਕਿਵੇਂ ਸਮਝਣਗੇ, ਇਹਨਾਂ ਨੂੰ ਕੋਈ ਮਤਲਬ ਨਹੀਂ ਟੂਰਿਸਟ ਸਮਝੇ ਨਾ ਸਮਝੇ। ਵੈਸੇ ਜਦੋਂ ਸਾਰਾ ਦਿਨ ਘੁੰਮ ਕੇ ਥੱਕੇ ਹੋਈਏ ਨਾ, ਚੱਲਣ ਨੂੰ ਜੀ ਨਹੀਂ ਕਰਦਾ। ਆਹ ਸਭ ਤੋਂ ਵੱਡੀ ਚੈਸ ਜੀ, ਐਡੀ ਵੱਡੀ ਚੈਸ ਜੀ ਉੱਪਰ ਤੁਰ ਕੇ ਖੇਡਣੀ ਪੈਂਦੀ ਆ। ਮੇਰਾ ਡ੍ਰੀਮ ਆ ਕਿ ਮੈਂ ਇੰਟਰਨੈਸ਼ਨਲ ਟਰੈਵਲ ਕਰਾਂ ਪੂਰਾ ਵਰਲਡ, ਹਨਾ, ਤੇ ਨਾਲ ਤੁਹਾਨੂੰ ਵੀ ਕਰਾਵਾਂ। ਬਸ ਇਹੀ ਹੈ ਜੀ ਅੰਦਰ ਤਾਂ। ਚੱਲਦੇ ਹਾਂ ਜੀ ਹੁਣ ਬਾਹਰ, ਦੇਖਦੇ ਹਾਂ ਅੱਗੇ। ਇਹ ਮੈਪ ਆ ਗਿਆ ਜੀ ਫਲਾਵਰ ਪਾਰਕ ਦਾ, ਤੁਸੀਂ ਦੇਖ ਸਕਦੇ ਹੋ। ਆਪਾਂ ਹੈਗੇ ਹਾਂ ਜੀ ਫਿਲਹਾਲ ਇੱਧਰ ਜੀ ਇੱਥੇ, ਤੇ ਅੱਗੋਂ ਐਵੇਂ ਰਸਤੇ ਬਣੇ ਹੋਏ ਨੇ, ਅੱਗੇ ਇੱਥੇ ਲੇਕ ਜੀ ਹੈ ਵਿੱਚ, ਤੇ ਇੱਧਰ ਅੱਗੇ ਸਾਰਾ ਇਹ ਟ੍ਰਾਈਕੋਨ ਵਾਟਿਕਾ ਵਗੈਰਾ, ਰਿਵਰ ਫਰੰਟ ਵਾਕ ਵਗੈਰਾ, ਇਹ ਸਾਰਾ ਕੁਛ। ਵੈਸੇ ਜਦੋਂ ਸਾਰਾ ਦਿਨ ਘੁੰਮ ਕੇ ਥੱਕੇ ਹੋਈਏ ਨਾ, ਚੱਲਣ ਨੂੰ ਜੀ ਨਹੀਂ ਕਰਦਾ, ਬਟ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਕਿ ਤੁਸੀਂ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਹੋ, ਉਹਦੇ ਕਰਕੇ ਕਰਨਾ ਪੈਂਦਾ। ਤੇ ਹੁਣ ਗੇੜਾ ਕੱਢ ਕੇ ਆਵਾਂਗੇ ਜੀ ਇੱਕ। ਇਸ ਤੋਂ ਬਾਅਦ ਜਾਣਾ ਆਪਾਂ ਨੇ ਪਤਾ ਨਹੀਂ ਕਿਹੜਾ ਇੱਕ ਚੌਂਕ ਦੱਸਿਆ ਸੀਗਾ, ਮੈਂ ਨੋਟ ਕੀਤਾ ਹੋਇਆ, ਉੱਥੇ ਜਿੱਥੇ ਆਪਣਾ ਫੂਡ ਮਾਰਕੀਟ ਲੱਗਦੀ ਆ ਹੁਣ ਅੱਠ ਨੌ ਵਜੇ। ਇੱਥੇ ਤਾਂ ਇਹੀ ਹੈ ਜੀ, ਇੱਧਰ ਇਹ ਰਸਤੇ ਜਿਹੇ ਬਣੇ ਹੋਏ ਨੇ, ਅੱਗੇ ਲੇਕ ਆ ਜੀ, ਲੇਕ ਤੱਕ ਜਾਂਦੇ ਜੇ ਆਪਾਂ, ਉਸ ਤੋਂ ਅੱਗੇ ਨਹੀਂ ਜਾ ਹੋਣਾ। ਮੇਰੇ ਅਕੋਰਡਿੰਗ ਵਰਥ ਨਹੀਂ ਹੈਗਾ ਇੱਥੇ ਹੁਣ ਟਾਈਮ ਵੇਸਟ ਕਰਨਾ। ਆਪਾਂ ਉੱਧਰ ਚੱਲਦੇ ਹਾਂ ਜੀ ਜਿੱਧਰ ਫੂਡ ਮਾਰਕੀਟ ਲੱਗਦੀ ਆ, ਉੱਧਰ ਆਪਾਂ ਆਪਣਾ ਟਾਈਮ ਇਨਵੈਸਟ ਕਰਾਂਗੇ। ਉਸ ਤੋਂ ਬਾਅਦ ਮੈਂ ਰੂਮ 'ਚ ਜਾ ਕੇ ਰੈਸਟ ਕਰਾਂਗਾ, ਕਿਉਂਕਿ ਸਾਰਾ ਦਿਨ ਤੇ ਤਿੰਨ ਦਿਨ ਹੋ ਗਏ ਲਗਾਤਾਰ ਜੀ ਘੁੰਮਦਿਆਂ ਨੂੰ, ਹਨਾ, ਤੇ ਸਾਰਾ ਦਿਨ ਤਾਂ ਥੱਕੇ ਹੁੰਦੇ ਆ ਜੀ। ਘਰੇ ਉੱਧਰ ਰੂਮ 'ਚ ਜਾ ਕੇ ਵੀਡੀਓ ਵਗੈਰਾ ਐਡੀਟਿੰਗ ਕਰਨ ਦਾ ਟਾਈਮ ਕਾਫੀ ਲੱਗ ਜਾਂਦਾ, ਤੇ ਉਸ ਤੋਂ ਬਾਅਦ ਫਿਰ ਆਪਣਾ ਕਿਤੇ ਜਾ ਕੇ ਸੌਣ ਨੂੰ ਟਾਈਮ ਮਿਲਦਾ। ਡਿਨਰ ਵੀ ਕਰਾਂਗੇ, ਉੱਥੇ ਹੀ ਕਰਾਂਗੇ ਡਿਨਰ। ਇਹ ਆ ਗਏ ਜਿੱਧਰ ਕੁਛ ਫੁੱਲ, ਇਹ ਫੁੱਲ ਨੇ ਜੀ, ਪੱਤੇ ਹੀ ਐਵੇਂ ਦੇ ਨੇ ਕਲਰਫੁੱਲ। ਬੱਚਿਆਂ ਦੀ ਚੀਜ਼ਾਂ ਨੇ ਜੀ ਇੱਥੇ ਇੱਥੇ। ਇਹ ਬਣਿਆ ਹੋਇਆ ਜੀ ਮਹਿਲ ਜਿਹਾ ਕੋਈ, ਪੇੜ ਪੌਦੇ ਨੇ ਜੀ।
दिखा रहा हूँ, दिखा रहा हूँ तुझे।
ਲੇਕ ਹੈ ਜੀ ਅੱਗੇ ਥੋੜੀ ਜਿਹੀ ਛੋਟੀ ਜਿਹੀ ਬਣਾਈ ਹੋਣੀ ਮੈਨ ਮੇਡ, ਦੇਖਦੇ ਹਾਂ, ਉਹ ਦੇਖ ਕੇ ਚੱਲਦੇ ਹਾਂ ਜੀ ਫਿਰ ਆਪਾਂ ਇੱਥੋਂ। ਕਲਰ ਲੀਫ ਗਾਰਡਨ ਆ ਗਈ ਜੀ, ਇਹ ਰੰਗ ਬਰੰਗੇ ਮਤਲਬ ਪੱਤੇ ਨੇ ਜੀ।
ਨਹੀਂ।
ਬੈਠਣ ਲਈ, ਟਾਈਮ ਸਪੈਂਡ ਕਰਨ ਲਈ ਵੈਸੇ ਵਧੀਆ ਬਣੀ ਆ ਪਾਰਕ, ਤੇ ਵਧੀਆ ਸ਼ਾਂਤੀ ਜਾਂ ਗ੍ਰੀਨਰੀ ਵਾਲਾ ਮਾਹੌਲ ਆ। ਨਾਲ ਇੱਧਰ ਇਹ ਸੋਹਣੀ ਸੋਹਣੀਆਂ ਬਿਲਡਿੰਗਸ ਨੇ, ਇੱਧਰ ਬੈਕ ਸਾਈਡ ਤੇ ਰਿਵਰ ਆ, ਤਾਂ ਕਰਕੇ ਵਧੀਆ ਇੱਥੇ ਟਾਈਮ ਪਾਸ ਜਿਹੜੇ ਲੋਕਲ ਨੇ ਜੀ ਉਹ ਕਰ ਸਕਦੇ ਨੇ ਆ ਕੇ ਫ੍ਰੀ ਵਾਲੇ ਦਿਨ, ਬੱਚਿਆਂ ਨੂੰ ਲਿਆ ਕੇ ਇੱਥੇ, ਹਨਾ। ਆਹ ਸਭ ਤੋਂ ਵੱਡੀ ਚੈਸ ਜੀ, ਤੇ ਇੱਥੇ ਚੈਸ ਬਣੀ ਹੋਈ ਹੈ ਚੈਸ ਖੇਡਣ ਲਈ। ਦੇਖੋ ਤੁਸੀਂ ਉੱਪਰ ਐਡੀ ਵੱਡੀ ਚੈਸ ਹੈ ਜੀ, ਉੱਪਰ ਤੁਰ ਕੇ ਖੇਡਣੀ ਪੈਂਦੀ ਆ। ਤੇ ਦੇਖੋ ਜੀ, ਇਹ ਖੇਡ ਰਹੇ ਨੇ ਉੱਪਰ, ਭਾਵੇਂ ਬੈਠ ਵੀ ਜਾਓ। ਦੇਖੋ ਉੱਧਰ ਹਾਥੀ ਦੇ ਉੱਪਰ ਬੰਦਾ ਬੈਠਿਆ ਜੀ। ਇੱਕ ਘੋੜਾ ਬਣਾਇਆ ਹੋਇਆ ਜੀ ਐਜ ਨਾਲ, ਤੇ ਛੱਤ ਜੀ ਬਣਾਈ ਹੋਈ ਹੈ ਜੀ। ਉਹ ਜੀ ਉਧਰ ਸਾਹਮਣੇ ਲੇਕ, ਚੱਲਦੇ ਹਾਂ ਜੀ ਉੱਧਰ। ਦੇਖੋ, ਇਹ ਐਵੇਂ ਹੁੰਦਾ ਜੀ, ਮੈਂ ਜਿਵੇਂ ਘੁੰਮਣ ਆਇਆ ਹਨਾ, ਘੁੰਮਣ ਦੇ ਐਕਸਪੈਂਸਸ ਹੁੰਦੇ ਨੇ ਕਾਫੀ ਜ਼ਿਆਦਾ ਹਨਾ। ਤੇ ਤੁਸੀਂ ਵੀਡੀਓ ਨੂੰ ਪਿਆਰ ਦਿਓ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਹਨਾ ਆਪਣਾ ਚੈਨਲ ਗਰੋ ਕਰੇ ਤੇ ਆਪਾਂ ਲੌਂਗ ਟ੍ਰਿਪ ਵੀ ਲਾਈਏ। ਮੇਰਾ ਡ੍ਰੀਮ ਆ ਕਿ ਮੈਂ ਇੰਟਰਨੈਸ਼ਨਲ ਟਰੈਵਲ ਕਰਾਂ ਪੂਰਾ ਵਰਲਡ ਹਨਾ, ਤੇ ਨਾਲ ਤੁਹਾਨੂੰ ਵੀ ਕਰਾਵਾਂ। ਤਾਂ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਬਣਾਈ ਹੋਈ ਹੈ ਜੀ ਇੱਧਰ ਆਰਟੀਫਿਸ਼ੀਅਲ, ਪਿੱਛੋਂ ਪਾਣੀ ਆ ਰਿਹਾ ਇੱਥੋਂ, ਇੱਧਰ ਪੱਥਰਾਂ ਚੋਂ ਗਿਰ ਕੇ ਇੱਧਰੋਂ ਹੋ ਕੇ ਜੀ ਫੇਰ ਉੱਧਰ ਲੇਕ 'ਚ ਜਾ ਰਿਹਾ। ਤੇ ਇੱਧਰ ਲੇਕ ਹੈ ਜੀ ਅੱਗੇ। ਇਹ ਹੈ ਜੀ ਆਰਟੀਫਿਸ਼ੀਅਲ ਲੇਕ, ਮੈਨ ਮੇਡ। ਉਹ ਫੁਹਾਰੇ ਚੱਲ ਰਹੇ ਨੇ ਜੀ ਵਿੱਚ ਦੋ ਤਿੰਨ, ਤੇ ਉਹ ਉਧਰ ਦਰਵਾਜ਼ੇ ਜਿਹੇ ਬਣੇ ਨੇ ਹਾਰਟ ਵਾਲੇ, ਇਹ ਐਵੇਂ ਉਹਨਾਂ ਦੇ ਲਾਈਟਾਂ ਲੱਗੀਆਂ ਨੇ ਰਸਤੇ ਦੇ ਉੱਪਰ। ਇੱਕ ਇਹ ਇੱਧਰ ਚੱਲ ਰਹੇ ਨੇ ਜੀ ਆਪਣਾ ਫੁਹਾਰੇ, ਤੇ ਕਲਰਫੁੱਲ ਵਿੱਚ ਲਾਈਟਸ ਲਾਈਆਂ ਹੋਈਆਂ ਨੇ। ਇੱਧਰ ਵੀ ਪਾਣੀ ਗਿਰ ਗਿਰ ਕੇ ਇਹਦੇ ਵਿੱਚ ਹੀ ਆ ਰਿਹਾ, ਮਿਕਸ ਹੋ ਰਿਹਾ ਇੱਧਰ। ਲੇਕ ਦੀ ਥੋੜੀ ਜਿਹੀ ਸਫਾਈ ਨਹੀਂ ਕੀਤੀ, ਪਤਾ ਨਹੀਂ ਜਾਣ ਕੇ ਜਾਂ ਤਾਂ ਇਹਨੂੰ ਨੈਚੁਰਲ ਲੁੱਕ ਦੇਣ ਲਈ ਬਣਾਈ ਹੋਈ ਐ ਐਵੇਂ। ਦਰਖਤ ਕਿੰਨਾ ਸੋਹਣਾ ਬਣਾ ਕੇ ਲਾਇਆ ਹੋਇਆ। ਇਹ ਦਰਖਤ ਹੈ ਜੀ, ਇਕੱਲੇ ਫੁੱਲ ਹੀ ਲੱਗੇ ਹੋਏ ਨੇ ਤੇ ਲੀਵਸ ਤਾਂ ਹੈ ਨਹੀਂ, ਝੜ ਚੁੱਕੀਆਂ ਸਾਰੀਆਂ, ਜਾਂ ਹੁੰਦਾ ਹੀ ਐਵੇਂ ਦਾ ਹੋਣਾ। ਤੇ ਇੱਕ ਪਾਂਡਾ ਜਿਹਾ ਬਣਾਇਆ ਹੋਇਆ ਜੀ ਐਜ ਨਾਲ। ਉਹ ਇੱਕ ਘੋੜਾ ਉਹ ਖੜਾ ਜੀ ਵਿੱਚ। ਦੇਖੋ ਜੀ, ਪਾਣੀ ਦੀ ਭਾਫ ਛੱਡ ਕੇ ਨਾ ਵਿੱਚ ਕਲਰਫੁੱਲ ਲਾਈਟਸ ਲਾਈਆਂ ਹੋਈਆਂ ਨੇ, ਕਿੰਨਾ ਸੋਹਣਾ ਲੱਗ ਰਿਹਾ ਜੀ ਇਹ ਚੀਜ਼। ਪਾਣੀ ਕਾਫੀ ਜ਼ਿਆਦਾ ਵੈਸੇ, ਜੇ ਵਿੱਚ ਜਾਵਾਂਗੇ ਗਿੱਲੇ ਹੋ ਸਕਦੇ ਆ।
ਇਹ ਹੈ ਜੀ ਇੱਧਰ ਐਗਜ਼ਿਟ ਗੇਟ, ਤੇ ਇੱਥੇ ਐਗਜ਼ਿਟ ਕਰਦੇ ਹਾਂ ਆਪਾਂ ਹੁਣ, ਤੇ ਅੱਗੇ ਦਾ ਆਪਾਂ Manek chowk ਉੱਥੇ ਚੱਲਦੇ ਹਾਂ ਜੀ, ਨਾਲੇ ਉੱਥੇ ਡਿਨਰ ਕਰ ਲਾਂਗੇ, ਨਾਲੇ ਉੱਥੇ ਘੁੰਮ ਫਿਰ ਲਾਂਗੇ। ਤੇ ਫੂਡ ਮਾਰਕੀਟ ਲੱਗੀ ਹੋਈ ਹੈ ਜੀ ਇਸ ਟਾਈਮ।
तरफ सारा रेसिडेंशियल है बहुत सारा।
जैसे
तरफ है ना, ज्यादातर रेसिडेंशियल है और इस तरफ कमर्शियल है।
ओके ठीक है, अभी लोग इधर शिफ्ट हो रहे होंगे ना फिर नए बंदे करके।
हाँ, इस साइड डेवलप है, उस साइड कम डेवलप।
प्लॉट वगैरह ठीक है। बोल रहे थे कि बॉर्डर पे चेक होती है, तो फिर बस में मैं कुछ भी लेके आ सकता था यार ऐसे तो।
लेकिन अगर पकड़ा गए तो ये दीवार है ना, तो
ਚੌਂਕ ਤੇ ਫੂਡ ਮਾਰਕੀਟ ਹੈ ਜੀ ਇਹ ਪ੍ਰੋਪਰ, ਇੱਥੇ ਖਾਣ ਪੀਣ ਦਾ ਉਹ ਰਸ਼ ਹੈ ਜੀ। ਇੱਥੇ ਦੇਖੋ ਤੁਸੀਂ ਦੇਖ ਸਕਦੇ ਹੋ ਸਕੂਟੀਜ਼, ਬਾਈਕ, ਉਹ ਅੱਗੇ ਪ੍ਰੋਪਰ ਪੂਰੀ ਭੀੜ ਲੱਗੀ ਹੋਈ ਹੈ ਜੀ ਲੋਕਾਂ ਦੀ। ਤੋ ਜੀ ਹੋ ਗਿਆ ਇੱਥੋਂ ਰਸ਼ ਸਟਾਰਟ।
लो भाई, फायर पिज्जा पटेटो ट्विस्टर।
ਇਹਨਾਂ ਦੀ ਖਾਣ ਪੀਣ ਦੀ ਮਾਰਕੀਟ ਹੈ ਜੀ, ਦੇਖੋ ਕਿਵੇਂ ਰਸ਼ ਲੱਗਿਆ ਹੋਇਆ। ਆਪਣੀ ਲੈਂਗੁਏਜ ਨੂੰ ਬੜੀ ਪ੍ਰੈਫਰੈਂਸ ਦਿੰਦੇ ਨੇ ਲੋਕ ਇੱਥੇ, ਕੋਈ ਹਿੰਦੀ ਨਹੀਂ, ਕੋਈ ਇੰਗਲਿਸ਼ ਨਹੀਂ। ਅੱਸੀ ਪਰਸੈਂਟ ਲੋਕਾਂ ਨੇ ਆਪਣੀ ਲੈਂਗੁਏਜ ਨੂੰ ਪ੍ਰੈਫਰੈਂਸ ਦਿੱਤੀ ਹੋਈ ਹੈ। ਆਪਣੇ ਪੰਜਾਬ ਵਾਲਿਆਂ ਦੇ ਵਿੱਚ ਕੀੜਾ ਕਿ ਟੂਰਿਸਟ ਕਿਵੇਂ ਪੜ੍ਹਨਗੇ, ਟੂਰਿਸਟ ਕਿਵੇਂ ਸਮਝਣਗੇ, ਇਹਨਾਂ ਨੂੰ ਕੋਈ ਮਤਲਬ ਨਹੀਂ ਟੂਰਿਸਟ ਸਮਝੇ ਨਾ ਸਮਝੇ। ਦੇਖੋ ਤੁਸੀਂ ਬੋਰਡ ਤੇ ਕਿਤੇ ਵੀ ਆਪਣੇ ਇੰਗਲਿਸ਼ ਨਹੀਂ ਦਿਖੇਗੀ ਤੁਹਾਨੂੰ। ਇਹ ਦੇਖੋ ਜੀ, ਕੱਲਾ ਉੱਥੇ ਤੱਕ ਨਹੀਂ, ਇੱਧਰ ਵੀ ਹੈ ਜੀ ਆਪਣਾ ਪੂਰੀ ਮਾਰਕੀਟ। ਇਹ ਇੱਕ ਜਗ੍ਹਾ ਤੇ ਹੈ ਜੀ ਹਨਾ, ਤੇ ਪੂਰੇ ਸ਼ਹਿਰ ਦੇ ਵਿੱਚ ਤੁਸੀਂ ਲਾਓ ਹਿਸਾਬ ਵੀ ਕਿੰਨੇ ਕੁ ਸਟਰੀਟ ਫੂਡ ਵਾਲੇ ਹੋਣੇ ਤੇ ਕਿੰਨੇ ਕੁ ਲੋਕ ਇੱਥੇ ਖਾਂਦੇ ਹੋਣੇ। ਸਟਰੀਟ ਫੂਡ ਖਾ ਖਾ ਕੇ ਲੋਕ ਇੱਥੇ ਦੇ ਵਿੱਚ ਮੰਗਾਇਆ ਜੀ ਆਪਾਂ ਨੇ ਕੋਚਰ ਬੁਚਰ, ਪਤਾ ਨਹੀਂ ਕੀ ਕੈਨੇਡਾ ਦਾ ਬਾਈ ਮਿਲ ਗਿਆ ਸੀਗਾ ਆਪਾਂ ਨੂੰ ਇੱਥੋਂ, ਗੁਜਰਾਤੀ ਕੈਨੇਡਾ ਰਹਿੰਦਾ ਬਰੈਂਪਟਨ 'ਚ, ਉਹਨੇ ਰეკਮੈਂਡ ਕੀਤਾ, ਬਾਕੀ ਖਾ ਕੇ ਦੇਖਦੇ ਹਾਂ। ਸੋ ਰਸ਼ ਕਿਵੇਂ ਲੋਕਾਂ ਦਾ ਖਾਣ ਦੀ
ਆੜਾ ઉપર ਲੰਬੋ ਨਹੀਂ।
ਕਰੇਜ਼ ਦੇਖੋ ਲੋਕਾਂ ਦਾ ਰੇਹੜੀਆਂ ਦੇ ਖਾਣ ਦਾ। ਸ਼ੋਟ ਨੇ ਜੀ, ਫਰੂਟ ਸ਼ੋਟਸ ਇੱਥੇ, ਤੇ ਆਪਾਂ ਟਰਾਈ ਕਰ ਰਹੇ ਹਾਂ ਜੀ ਹੁਣ ਜਾਮੁਨ ਸ਼ੋਟ ਤੇ ਗੁਆਵਾ ਸ਼ੋਟ। ਐਵੇਂ ਬਣੇ ਹੋਏ ਨੇ। ਇਹ ਗੁਆਵਾ ਹੈ, ਇਹ ਗੁਆਵਾ ਸ਼ੋਟ ਟਰਾਈ ਕੀਤਾ ਜੀ, ਬੈਸਟ ਸੀਗੇ ਦੋਨੋਂ। ਗੁਆਵਾ ਦੇ ਨਾਲ ਉੱਪਰ ਨਮਕ ਤੇ ਮਿਰਚ ਲਗਾਈ ਹੋਈ ਸੀਗੀ ਗਲਾਸ ਤੇ, ਉਹਦੇ ਕਰਕੇ ਵਧੀਆ ਲੱਗਿਆ ਉਹ। ਤੇ ਜਾਮੁਨ ਵੈਸੇ ਵਧੀਆ ਸੀਗਾ, ਬਟ ਥੋੜਾ ਜਿਹਾ ਚਿਲਡ ਜ਼ਿਆਦਾ ਕਰ ਰੱਖਿਆ ਸੀਗਾ, ਬਰਫ਼ ਜ਼ਿਆਦਾ ਪਾਈ ਹੋਈ ਸੀ।